ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਇੱਕ ਤੂੰ ਨਾਮ ਚੱਲ।
ਤੂੰ ਹੀ ਗਦੀ ਤੇ ਜਾ ਕੇ ਤੂੰ ਤਾਂ ਲਾ ਦੇ ਆ, ਬੋਲਿਆ ਨਹੀਂ ਉਦਾਂ ਤੂੰ ਬੁਲਾ।
ਜੀ ਕੀ ਫਤਿਹ। ਮੈਂ ਜੰਡਿਆਲਾ ਗੁਰੂ ਨਗਰ ਨਿਗਮ ਤੋਂ ਸਾਗਰ ਸਫਾਈ ਸੇਵਕ, ਤੇ ਆਪਾਂ ਜਿਹੜੀ ਅੱਜ ਹੜਤਾਲ ਧਰੀ ਆ, ਇਹ ਪੰਜਾਬ ਵਿਸ਼ੇਸ਼ ਦੇ ਸਥਾਨ ਤੇ ਚੱਲ ਰਹੀ ਆ। ਜਿੱਦਾਂ ਕਿ ਸਾਨੂੰ ਸਾਡੇ ਪੰਜਾਬ ਪ੍ਰਧਾਨ ਦਾ ਹੁਕਮ ਆਇਆ ਵਾ ਕਿ ਸਾਰੇ ਪੰਜਾਬ 'ਚ ਹੜਤਾਲ ਚੱਲ ਰਹੀ ਆ, ਤੇ ਉਹ 'ਚ ਕੁਝ ਹੋਰ ਵੀ ਜਥੇਬੰਦੀਆਂ ਦਾ ਸਹਿਯੋਗ ਆ, ਜਿਹਦੇ ਕਰਕੇ ਅਸੀਂ ਸਹਿਯੋਗ ਦੇ ਰਹੇ ਹਾਂ। ਕੁਝ ਸਾਡੀਆਂ ਮੰਗਾਂ ਵਾ, ਜਿਹਦੇ ਕਰਕੇ ਅਸੀਂ ਵੀ ਸਹਿਯੋਗ ਦੇ ਰਹੇ ਜੰਡਿਆਲਾ ਨਗਰ ਨਿਗਮ ਦੇ।
ਕਿਹੜੇ ਕਿਹੜੇ ਮੰਗਾਂ ਤੁਹਾਡੀਆਂ?
ਸਾਡੀਆਂ ਮੰਗਾਂ ਇਹ ਆ ਵੀ ਅਠੱਤਰ ਬੰਦਿਆਂ ਦੀ ਕਲੈਕਸ਼ਨ ਸੀ, ਅਠੱਤਰ ਬੰਦਿਆਂ ਦਾ ਮਤਾ ਪਿਆ ਸੀ ਸਾਡਾ। ਉਹਨਾਂ ਚੋਂ ਉਣੰਜਾ ਬੰਦੇ ਨੇ ਸਿਲੈਕਟ ਕੀਤੇ ਆ, ਉਣੰਜਾ ਬੰਦੇ ਸਿਲੈਕਟ ਕੀਤੇ ਆ, ਤੇ ਉਹ ਚੋਂ ਉਣੰਜਾ ਬੰਦਿਆਂ ਚੋਂ ਪੰਤਾਲੀ ਬੰਦਿਆਂ ਨੂੰ ਮਿਲਿਆ ਵਾ ਨਿਯੁਕਤੀ ਪੱਤਰ, ਚਾਰ ਪੈਂਡਿੰਗ ਪਏ ਆ। ਤੇ ਚੌਂ ਚੋਂ ਇਹਨਾਂ ਜਿਹੜੇ ਅਠੱਤਰਾਂ ਬੰਦਿਆਂ ਚੋਂ ਤਿੰਨ ਪੁਰਾਣੇ ਵਰਕਰ ਆ ਜਿਹੜੇ ਇਹਨਾਂ ਨੇ ਵੇਟਿੰਗ 'ਚ ਪਾਏ ਆ, ਤੇ ਬਾਕੀ ਜਿਹੜੇ ਆਪਣੇ ਉਨੱਤੀ ਮੁਲਾਜ਼ਮ ਪੁਰਾਣੇ ਰਹਿ ਗਏ, ਜਿਹੜੇ ਨਵੇਂ ਆਏ ਸੀ ਸਾਲ ਤੋਂ ਜਾਂ ਛੇ ਮਹੀਨਿਆਂ ਤੋਂ ਜਾਂ ਦੋ ਸਾਲਾਂ ਤੋਂ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਕੀਤੀ ਗਈ। ਤੇ ਕੁਝ ਸਾਡੀਆਂ ਤਨਖਾਹਾਂ ਦਾ ਵਾ ਮਸਲਾ ਵੀ ਜਿੱਦਾਂ ਸਾਨੂੰ ਤਨਖਾਹ ਕਮ ਸੇ ਕਮ ਕਈਆਂ ਨੂੰ ਤਿਰਾਨਵੇਂ ਸੌ ਮਿਲਦੀ ਆ, ਸਤਾਨਵੇਂ ਸੌ ਆ ਹੁਣ ਸਾਡੀ ਕੀਤੀ ਇਹਨਾਂ ਥੋੜ੍ਹੇ ਕੁ ਦਿਨ ਮਹੀਨਾ ਕੁ ਹੋਇਆ ਵਾ, ਸਤਾਨਵੇਂ ਸੌ ਕੀਤੀ ਇਹਨਾਂ ਠੇਕੇਦਾਰਾਂ ਦੀ, ਤੇ ਬਾਕੀ ਜਿਹੜੇ ਆਪਣੇ ਕੰਡਕਟ ਬੇਸ ਤੇ ਕੀਤੇ ਆ ਉਹਨਾਂ ਦੀ ਤਿਰਾਨਵੇਂ ਸੌ ਆ ਤਨਖਾਹ।
ਇਹ ਹੜਤਾਲ ਕਿੰਨੇ ਦਿਨ ਚੱਲੂਗੀ ਹੁਣ?
ਹੜਤਾਲ ਜਿੱਦਾਂ ਵਿਸ਼ੇ ਆਪਾਂ ਨੂੰ ਪਿੱਛੇ ਹੁਕਮ ਮਿਲੇਗਾ, ਆਪਾਂ ਉਸ ਆਧਾਰ ਤੇ ਚੱਲਾਂਗੇ। ਜੇ ਮੰਨ ਲਓ ਕੱਲ੍ਹ ਨੂੰ ਵੀ ਰੈਗੂਲਰ ਚੱਲਦੀ ਆ ਤੇ ਕੱਲ੍ਹ ਨੂੰ ਵੀ ਆਪਾਂ ਸਮਰਥਨ ਦੇਵਾਂਗੇ। ਜੇ ਅੱਜ ਹੀ ਸਵੇਰ ਤੋਂ ਬੈਠੇ ਆ ਸੱਤ ਵਜੇ ਤੋਂ ਤਿੰਨ ਵਜੇ ਤੱਕ ਬਵਾਂਗੇ। ਜੇ ਗਾ- ਅੱਜ ਵੀ ਆਪਾਂ ਨੂੰ ਜੇ ਕੋਈ ਗਾੜੀਆਂ ਪਿੱਛੇ ਹੁਕਮ ਆਂਦਾ ਵਾ ਵੀ ਕੱਲ੍ਹ ਜਾਰੀ ਰਹੇਗੀ, ਫਿਰ ਉਹਦਾ ਉਹਨਾਂ ਨਾਲ ਸਮਰਥਨ ਦੇਵਾਂਗੇ।
ਜੇ ਸਰਕਾਰ ਤੁਹਾਡੀ ਗੱਲਾਂ ਨਹੀਂ ਮੰਨਦੀ, ਕੀ ਅਗਲਾ ਕੀ ਰਹੇਗਾ?
ਜੇ ਸਰਕਾਰ ਚਲੋ ਮੰਨਦੇ ਆ ਵੀ ਗੱਲ ਨਹੀਂ ਕੋਈ ਵੀ ਮੰਨਦੀ ਜਾਂ ਸਾਡੇ ਕੋਈ ਗੱਲਬਾਤ ਸੁਵਿਧਾ ਸਾਨੂੰ ਨਹੀਂ ਕੋਈ ਦੇਣ ਦੀ, ਪਿੱਛੋਂ ਆ ਰਹੀਆਂ ਵੀ ਜਿਹੜੀਆਂ ਨਹੀਂ ਵੀ ਮਿਲ ਰਹੀਆਂ, ਬਾਕੀ ਉਹ ਵਿਸ਼ੇ 'ਚ ਅਸੀਂ ਆਪਣੇ ਪੰਜਾਬ ਲੈਵਲ ਤੇ ਸਾਡੇ ਜਿਹੜੇ ਪ੍ਰਧਾਨ ਆ, ਆਪਾਂ ਉਹਨਾਂ ਨਾਲ ਜੱਜਮੈਂਟ ਗੱਲਬਾਤ ਕਰਾਂਗੇ। ਜਿੱਦਾਂ ਦਾ ਉਹਨਾਂ ਦਾ ਹੁਕਮ ਹੋਏਗਾ, ਉੱਦਾਂ ਆਪਾਂ ਗਾੜੀ 'ਚ ਧਰਨਾ ਦੇਵਾਂਗੇ ਜੀ।
ਠੀਕ ਆ ਬੰਦੇ।
ਓਕੇ ਜੀ। ਹਾਂਜੀ, ਕੀ ਨਾਮ ਭਾਜੀ?
ਵਾਹਿਗੁਰੂ ਜੀ ਮੇਰਾ ਨਾਮ ਸੰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਜੀ, ਇਹ ਪੰਜਾਬ ਦੇ ਲੈਵਲ ਤੇ ਹੜਤਾਲ ਚੱਲ ਰਹੀ ਆ। ਅਸੀਂ ਸਾਰੇ ਲੋਕ ਆਪਣੇ ਸਫਾਈ ਸੇਵਕ ਸਾਰੇ ਸਮਰਥਨ ਦੇ ਰਹੇ ਹਾਂ। ਇਹ ਸਾਡੀਆਂ ਕੁਝ ਮੰਗਾਂ ਬਾਰੇ ਕੁਛ ਤਨਖਾਹਾਂ ਬਾਰੇ, ਕੁਛ ਸਾਡੇ ਬੰਦੇ ਰਹਿ ਗਏ ਆ ਨਿਯੁਕਤੀ ਪੱਤਰਾਂ ਤੋਂ, ਕੁਛ ਵੇਟਿੰਗ ਵਿੱਚ ਪਏ ਆ। ਅਸੀਂ ਇਸ ਸੰਬੰਧ ਵਿੱਚ ਉਹਨਾਂ ਨਾਲ ਸਹਿਯੋਗ ਦੇ ਰਹੇ ਹਾਂ ਸਰ ਜੀ।
ਤੇ ਕੀ ਕਿਹੜੇ ਕਿਹੜੇ ਮੰਗਾਂ ਹੈਗੀਆਂ ਤੁਹਾਡੀਆਂ?
ਸਰ ਜੀ, ਇੱਕ ਤਨਖਾਹਾਂ ਬਾਰੇ, ਇੱਕ ਮੇਰੇ ਬੰਦੇ ਥੋੜ੍ਹੇ ਰਹਿ ਗਏ, ਅਠਾਈ ਤੀਹ ਬੰਦੇ ਰਹਿ ਗਏ ਆ ਜੀ ਨਿਯੁਕਤੀ ਪੱਤਰਾਂ ਤੋਂ, ਅਤੇ ਕੁਛ ਮੇਰੇ ਇਹਨਾਂ ਨੇ ਵੇਟਿੰਗ ਦੇ ਵਿੱਚ ਆ ਸਰ ਜੀ।
ਹੂੰ
ਅਸੀਂ ਇਹੋ ਚਾਹੁੰਦੇ ਹਾਂ ਵੀ ਇਹਨਾਂ ਨੂੰ ਵੀ ਸਾਡੇ ਨਾਲ ਰਲਾਇਆ ਜਾਵੇ।
ਕੀ ਕਾਰਨ ਕੀ ਰਿਹਾ ਇਹਨਾਂ ਕਿਉਂ ਪਿੱਛੇ?
ਸਰ ਜੀ, ਇਹਨਾਂ ਨੇ ਉਣੰਜਾ ਬੰਦਿਆਂ ਨੂੰ ਦਿੱਤੇ, ਆਪਾਂ ਅਠੱਤਰ ਬੰਦਿਆਂ ਦਾ ਦਿੱਤਾ ਸੀ ਲਿਖ ਕੇ ਵੀ ਅਸੀਂ ਅਠੱਤਰ ਬੰਦੇ ਹੈਗੇ ਆ, ਵੀ ਸਾਨੂੰ ਸਾਰਿਆਂ ਨੂੰ ਨਿਯੁਕਤੀ ਪੱਤਰ ਮਿਲੇ, ਅਤੇ ਇਹਨਾਂ ਨੇ ਉਣੰਜਾ ਬੰਦਿਆਂ ਨੂੰ ਦਿੱਤੇ ਸਰ ਜੀ।
ਹੂੰ
ਟੋਟਲ ਕਿੰਨੇ ਆ ਤੁਹਾਡੇ ਬੰਦੇ?
ਸਰ ਜੀ, ਅਠੱਤਰ ਬੰਦੇ ਸਰ ਜੀ।
ਤੇ ਕਿ- ਹੁਣ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਜਿਹੜੀ ਹੜਤਾਲ ਅੱਜ ਦੀ ਤੁਹਾਡੀ?
ਇਹ ਸਰ ਜੀ ਸਾਡੀ ਆ ਸਵੇਰੇ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਡੀ ਹੜਤਾਲ ਜਾਰੀ ਰਹੂਗੀ।
ਤੇ ਅਗਲੀ ਕੀ ਰਣਨੀਤੀ ਤੁਹਾਡੀ?
ਅਗਲੀ ਸਰ ਜੀ, ਜੋ ਸਾਨੂੰ ਪਿੱਛੋਂ ਸਾਡੇ ਪ- ਪ੍ਰਧਾਨ, ਪੰਜਾਬ ਪ੍ਰਧਾਨ ਜੋ ਸਾਨੂੰ ਹੁਕਮ ਦੇਣਗੇ, ਕਾਲ ਕਰਨਗੇ, ਅਸੀਂ ਉਸ ਉਹਨਾਂ ਦੇ ਮੁੱਦੇ 'ਤੇ ਫਿਰ ਚੱਲਾਂਗੇ।
ਤੇ ਅੱਜ ਤੁਸੀਂ ਕਿਹੜਾ ਕਿਹੜਾ ਨਹੀਂ ਕੰਮ ਕੀਤਾ ਤੇ?
ਸਰ ਜੀ, ਅਸੀਂ ਸਾਰਾ ਸਫਾਈ ਸਭ ਕੁਛ ਬੰਦ ਕਰਕੇ ਬੈਠੇ ਸਰ ਜੀ, ਆਲ ਪੰਜਾਬ ਵਿੱਚ ਹੀ ਸਰ ਜੀ ਬੰਦ ਹੈ।
ਠੀਕ, ਹਾਂਜੀ, ਚਲੋ ਥੋੜਾ ਉੱਚੇ ਕਰ ਮਾਈਕ।
ਕੀ ਨਾ ਭੈਣ ਜੀ?
ਮੇਰਾ ਨਾਮ ਸਰਜੀਤ ਕੌਰ ਆ।
ਤੇ ਅੱਜ ਜਿਹੜੀ ਹੜਤਾਲ ਕੀਤੀ, ਕਿਸ ਕਾਰਨ ਕੀਤੀ ਹੈ?
ਹਾਂਜੀ, ਆਪਾਂ ਜੰਡਿਆਲੇ ਗੁਰੂ ਤੋਂ ਹੜਤਾਲ ਇਸ ਕਰਕੇ ਕੀਤੀ ਆ ਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੋ ਰਹੀਆਂ। ਸਫਾਈ ਆਪਾਂ ਜੋ ਸਵੇਰ ਤੋਂ ਉਹਨੇ ਭੁੱਖੇ ਧਿਆਏ ਲੱਗੇ ਰਹਿੰਦੇ ਆ, ਤਿੰਨ ਵਜੇ ਜਾ ਕੇ ਰੋਟੀ ਖਾਈਦੀ ਆ ਘਰ, ਤੇ ਪੈਸਾ ਸਾਨੂੰ ਜਿਹੜਾ ਵਾ ਉਹ ਪੂਰਾ, ਸਾਡੀਆਂ ਮੰਗਾਂ ਨਹੀਂ ਹੋ ਰਹੀਆਂ। ਤਨਖਾਹਾਂ ਬਹੁਤ ਘੱਟ ਆ ਤੇ ਰੈਗੂਲਰ ਤੇ ਸਾਨੂੰ ਕਰਤਾ ਵਾ, ਤੇ ਪਰ ਤਨਖਾਹ ਸਾਨੂੰ ਤਰਾਨਵੇਂ ਸੌ ਰੁਪਈਏ ਹੀ ਮਿਲ ਰਹੀ ਹੈ। ਇਸ ਕਰਕੇ ਸਾਡੀ ਇਹ ਮੰਗ ਆ ਸਰਕਾਰ ਕੋ ਕਿ ਸਾਡੀ ਜਿਹੜੀ ਤਨਖਾਹ ਵਾ ਉਹ ਸਾਨੂੰ ਪੂਰੀ ਦਿੱਤੀ ਜਾਵੇ।
ਇਹ ਪੈਸੇ ਨਾਲ ਗੁਜ਼ਾਰਾ ਹੋ ਜਾਂਦਾ ਤੁਹਾਡਾ ਘਰ ਦਾ?
ਗੁਜ਼ਾਰਾ ਬਹੁਤ ਮੁਸ਼ਕਲ, ਉਹਨੇ ਕਹੀਂ ਮਤਲਬ ਜਿਹੜੇ ਖਰਚੇ ਹੁੰਦੇ ਸਾਡੇ ਉਹ ਅਸੀਂ ਉਧਾਰ ਲਾਏ ਹੁੰਦੇ ਆ ਤੇ ਉਹਨਾਂ ਕਹੀਂ ਚੁੱਕ ਲੈਂਦੇ ਆ, ਦੂਣਾ ਉਧਾਰ ਚੜ੍ਹ ਜਾਂਦਾ ਵਾ ਤੇ ਸਾਡਾ ਗੁਜ਼ਾਰਾ ਜਿਹੜਾ ਬੜੀ ਮੁਸ਼ਕਲ ਚੱਲਦਾ ਵਾ।
ਕੀ ਮੰਗ ਕਰਦੇ ਸਰਕਾਰ ਨੂੰ?
ਆਪਾਂ ਸਰਕਾਰ ਕੋ ਇਹੀ ਮੰਗ ਕਰਦੇ ਆ ਕਿ ਸਾਡਾ ਜਿਹੜਾ ਭੈਣ ਭਾਈ ਰਹਿ ਗਏ ਆ, ਜਿਨ੍ਹਾਂ ਨੇ ਮਤਲਬ ਨਹੀਂ ਨਿਯੁਕਤੀ ਪੱਤਰ ਮਿਲੇ, ਉਹਨਾਂ ਨੂੰ ਵੀ ਦਿੱਤੇ ਜਾਣ। ਕੁਝ ਭੈਣਾਂ ਵਾ, ਕੁਝ ਭਾਈ ਆ, ਤੇ ਉਹ ਵੀ ਸਾਡੇ ਨਾਲ ਖੜੇ ਹੋ ਜਾਣ।
Thank.